ਗੱਟੂ ਡੋਰ ਨਾਲ ਜਿਹੜਾ ਇਸਤੇਮਾਲ ਕੀਤਾ ਜਾਇਆ ਕਰਦਾ ਹੈ, ਤੁਹਾਨੂੰ ਫਿਰ ਲੋਕਾਂ ਦੇ ਪਾਸੋਂ ਫਿਰ ਵੀ ਜਿਹੜਾ ਸਰਕਾਰ ਨੂੰ ਠੈਂਗਾ ਦੱਸਦੇ ਹੋਏ ਕਿ ਗੱਟੂ ਦਾ ਹੀ ਇਸਤੇਮਾਲ ਕੀਤਾ ਗਿਆ ਹੈ। ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਨਰੋਟ ਮਹਿਰ ਦੇ ਪਿੰਡ ਹਲਚਲ ਪੰਜਾਬ ਦੀ ਟੀਮ ਨੇ ਉਸ ਦੌਰਾ ਕੀਤਾ ਗਿਆ, ਤਾਂ ਕੋਠਿਆਂ ਤੇ ਜਾ ਕੇ ਦੇਖਿਆ ਲੋਕਾਂ ਕੋਲ ਪਾਸੇ ਕਿ ਜਿਹੜਾ ਕਿ ਗੱਟੂ ਡੋਰ ਨਾਲ ਜਿਹੜਾ ਇਸਤੇਮਾਲ ਕੀਤਾ ਜਾਇਆ ਕਰਦਾ ਹੈ ਤੁਹਾਨੂੰ। ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਅੱਜ ਜ਼ਿਲ੍ਹਾ ਪਠਾਨਕੋਟ ਹਲਕਾ ਭੋਆ ਦੇ ਪਿੰਡ ਨਰੋਟ ਮਹਿਰ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਦੱਸਾਂਗੇ ਕਿ ਇਹ ਲੋਹੜੀ ਦਾ ਤਿਉਹਾਰ ਹੈਗਾ ਹੈ, ਪਰ ਲੋਕਾਂ ਪਾਸੋਂ ਇਹ ਪਤੰਗਬਾਜ਼ੀ ਵੀ ਕੀਤੀ ਜਾਇਆ ਕਰਦੀ ਹੈ ਕਿ ਜਿੱਥੇ ਸਰਕਾਰ ਦੇ ਪਾਸੇ ਗੱਟੂ ਡੋਰ ਦੇ ਉੱਪਰ ਬੈਨ ਕੀਤਾ ਗਿਆ ਹੈ, ਗੱਟੂ ਡੋਰ ਨੂੰ ਜਿਹੜੀ ਪਕੜ ਰੱਖੀ ਹੈ ਕਿ ਜਿੱਥੇ ਪਿੰਡ ਨਰੋਟ ਮਹਿਰ ਵਿੱਚ ਪਹੁੰਚੇ ਹਾਂ, ਸਾਡੀ ਹਲਚਲ ਪੰਜਾਬ ਦੀ ਟੀਮ ਨੇ ਜੇ ਦੌਰਾ ਕੀਤਾ ਗਿਆ, ਜਿੱਥੇ ਕਿ ਲੋਕਾਂ ਦੀ ਛੱਤਾਂ ਤੇ ਜਾ ਕੇ ਦੇਖਿਆ ਗਿਆ, ਪਰ ਲੋਕਾਂ ਦੇ ਪਾਸੋਂ ਜਿਹੜਾ ਧਾਗਾ ਡੋਰ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ, ਵੱਧ ਤੋਂ ਵੱਧ ਜਿਹੜਾ ਗੱਟੂ ਡੋਰ ਦਾ ਜਿਹੜਾ ਇਸਤੇਮਾਲ ਕੀਤਾ ਗਿਆ। ਤੁਸੀਂ ਇਹ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ, ਜਿੱਥੇ ਗੱਟੂ ਡੋਰ ਦਾ ਸਭ ਤੋਂ ਜ਼ਿਆਦਾ ਇਸਤੇਮਾਲ ਕੀਤਾ ਗਿਆ ਹੈ, ਪਰ ਲੋਕਾਂ ਦੇ ਪਾਸੋਂ ਧਾਗੇ ਡੋਰ ਦਾ ਕਿਤੇ ਵੀ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ। ਪਰ ਜਦੋਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਲੋਕਾਂ ਦਾ ਆਫ ਕੈਮਰਾ 'ਚ ਲੋਕਾਂ ਨੇ ਇਹੀ ਕਿਹਾ ਕਿ ਜਿਹੜੀ ਧਾਗਾ ਡੋਰ ਆ ਸਾਡੀ ਜੱਦੀ ਗੁੱਡੀ ਕਟੋ ਜਾਂਦੀ ਹੈ, ਪਰ ਲੋਕਾਂ ਨੇ ਇਹੀ ਕਿਹਾ ਕਿ ਜਿਹੜੀ ਗੱਟੂ ਡੋਰ ਹੈ ਇਹਦੇ ਨਾਲ ਗੁੱਡੀ ਕਟਾਉਂਦੀ ਨਹੀਂ ਹੈਗੀ, ਇਸ ਕਾਰਨ ਇਹਨਾਂ ਗੁੱਡੀ ਵਧਾਉਂਦੇ ਆ। ਪਰ ਜੇ ਸਰਕਾਰਾਂ ਪਾਸੋਂ ਗੱਲ ਕਰਾਂਗੇ, ਸਰਕਾਰਾਂ ਨੇ ਛਾਪੇਮਾਰੀ ਕੀਤੀ ਗਈ ਹੈ। ਜੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰਾਂਗੇ, ਪ੍ਰਸ਼ਾਸਨ ਪਾਸੋਂ ਛਾਪਾਮਾਰੀ ਵੀ ਕੀਤੀ ਗਈ ਹੈ, ਪਰ ਕਾਫੀ ਜਿਹੜੇ ਗੱਟੂ ਵੇਚਣ ਵਾਲੇ ਤੇ ਜਾਂ ਖਰੀਦਣ ਵਾਲਿਆਂ ਨੂੰ ਫੜਿਆ ਵੀ ਗਿਆ ਆ। ਪਰ ਫਿਰ ਵੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿੱਥੇ ਪਿੰਡ ਨਰੋਟ ਮਹਿਰ ਦੇ ਵਿੱਚ ਕਾਫੀ ਜਿਹੜਾ ਗੱਟੂ ਡੋਰ ਜਿਹੜੀ ਵਿਕੀ ਗਈ ਹੈ, ਪਰ ਕਾਫੀ ਲੋਕਾਂ ਨੇ ਖਰੀਦੀ ਹੈ, ਪਰ ਕਾਫੀ ਲੋਕੀ ਜਿਹੜੇ ਗੱਟੂ ਡੋਰ ਦਾ ਹੀ ਇਸਤੇਮਾਲ ਕਰਦੇ ਹੋਏ ਨਜ਼ਰ ਆਏ ਆ। ਪਰ ਜੇ ਗੱਲ ਕਰਾਂਗੇ ਅੱਜ ਦੇ ਦਿਨ ਦੇ ਉੱਪਰ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਨਰੋਟ ਮਹਿਰ ਦੇ ਪਿੰਡ 'ਚ ਦੌਰਾ ਕੀਤਾ ਗਿਆ। ਜਦੋਂ ਹਲਚਲ ਪੰਜਾਬ ਦੀ ਟੀਮ ਹੈ ਪਾਸੋਂ ਦੌਰਾ ਕੀਤਾ ਗਿਆ, ਤੁਹਾਨੂੰ ਕੋਠਿਆਂ ਤੇ ਜਾ ਕੇ ਜੇ ਦੇਖਿਆ ਲੋਕਾਂ ਕੋਲ ਪਾਸੋਂ ਕਿ ਜਿਹੜਾ ਕਿ ਗੱਟੂ ਡੋਰ ਨਾਲ ਜਿਹੜਾ ਇਸਤੇਮਾਲ ਕੀਤਾ ਜਾਇਆ ਕਰਦਾ ਤੁਹਾਨੂੰ, ਪਰ ਲੋਕਾਂ ਦੇ ਪਾਸੋਂ ਫਿਰ ਵੀ ਜਿਹੜਾ ਸਰਕਾਰ ਨੂੰ ਠੈਂਗਾ ਦੱਸਦੇ ਹੋਏ ਕਿ ਗੱਟੂ ਦਾ ਹੀ ਇਸਤੇਮਾਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਏਗਾ ਕਿ ਅਗਲੇ ਸੀਜ਼ਨ ਦੇ ਵਿੱਚ ਕਿ ਗੱਟੂ ਉੱਪਰ ਕਿੰਨਾ ਕੁ ਜਿਹਾ ਬੈਨ ਕੀਤਾ ਜਾਂਦਾ ਹੈ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, ਹਲਚਲ ਪੰਜਾਬ ਦੀ, ਪਠਾਨਕੋਟ।